Good evening everyone. So please ਜਲਦੀ ਦੱਸੋ ਜੇਕਰ ਵੀਡੀਓ ਵੌਇਸ ਕਲੀਅਰ ਹੈ ਤਾਂ। ਹਾਂਜੀ, ਪਲੀਜ਼ ਜਲਦੀ ਰਿਪਲਾਈ ਕਰਕੇ ਦੱਸੋ ਜੇਕਰ ਵੀਡੀਓ ਵੌਇਸ ਕਲੀਅਰ ਹੈ ਤਾਂ। ਫਿਰ ਅੱਜ ਆਪਾਂ ਆਪਣੀ ਕਲਾਸ ਸ਼ੁਰੂ ਕਰੀਏ, ਜਿਹਦੇ ਵਿੱਚ ਆਪਾਂ ਕਰਵਾਵਾਂਗੇ ਕੁਐਸਚਨ ਨੰਬਰ 2 ਤੇ 3rd ਦੇ ਤਿੰਨ ਪਾਰਟ। ਓਕੇ, ਹਾਂਜੀ, ਪਲੀਜ਼ ਜਲਦੀ ਦੱਸਿਓ ਵੀਡੀਓ ਵੌਇਸ ਕਲੀਅਰ ਹੈ ਜਾਂ ਨਹੀਂ ਆ। ਪਿਛਲੀ ਕਲਾਸ 'ਚ ਕੁਝ ਪ੍ਰੋਬਲਮ ਆ ਰਹੀ ਸੀ ਤਾਂ ਪੁੱਛ ਰਿਹਾ ਵਾਰੀ ਵਾਰੀ, ਤੇ ਕੋਈ ਰਿਪਲਾਈ ਕਰ ਦਿਓ ਮੈਨੂੰ। ਕਲਾਸ ਦੇ ਵਿੱਚ ਕੋਈ ਹਜੇ ਆਇਆ ਨਹੀਂਗਾ, ਚਲੋ ਆ ਜਾਣਗੇ। ਸੋ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਠੀਕ ਹੈ। ਆਵਾਜ਼ ਸਾਫ਼ ਹੈ? ਕੁਲਦੀਪ ਸਿੰਘ ਪਲੀਜ਼ ਮੈਨੂੰ ਦੱਸੀ ਆਵਾਜ਼ ਸਾਫ਼ ਹੈ? ਕੁਲਦੀਪ ਸਿੰਘ ਪਲੀਜ਼ ਮੈਨੂੰ ਦੱਸੀ ਆਵਾਜ਼। ਚਲੋ ਸਾਫ਼ ਹੈ, ਮੈਂ ਚੈੱਕ ਕਰ ਲਿਆ। ਸੋ ਪਲੀਜ਼ ਤੁਸੀਂ ਜੇਕਰ ਟੀਪੀ ਤੇ ਜਾਂਦੇ ਹੋ ਨਾ ਤਾਂ ਜ਼ਰੂਰ ਦੱਸਿਆ ਕਰੋ ਜਵਾਕਾਂ ਨੂੰ ਜਾ ਕੇ ਕਲਾਸਾਂ ਦੇ ਬਾਰੇ, ਠੀਕ ਹੈ। ਸਰਕਾਰੀ ਸਕੂਲ ਵਾਲੇ ਬੱਚਿਆਂ ਲਈ ਆਪਾਂ ਕਲਾਸਾਂ ਲਗਾ ਰਹੇ ਹਾਂ ਫ੍ਰੀ ਆਫ ਕੋਸਟ, ਠੀਕ ਹੈ। ਸੋ ਪਲੀਜ਼ ਬੱਚਿਆਂ ਨੂੰ ਜ਼ਰੂਰ ਦੱਸਿਆ ਕਰੋ, ਕਿਸੇ ਸਟੂਡੈਂਟ ਦਾ ਫਾਇਦਾ ਹੋ ਸਕੇ। ਸੋ ਸਟਾਰਟ ਕਰਦੇ ਹਾਂ ਆਪਾਂ ਕੁਐਸਚਨ ਨੰਬਰ 2 ਦੇ ਨਾਲ। ਕੁਐਸਚਨ ਨੰਬਰ 2 ਕੀ ਕਹਿ ਰਿਹਾ ਹੈ? ਸਮੀਕਰਨ ਦਿੱਤਾ ਹੈ। ਸਮੀਕਰਨ ਕੀ ਦਿੱਤਾ ਹੈ? ਪਹਿਲਾ ਸਮੀਕਰਨ ਹੈ 2x 3y ਬਰਾਬਰ ਕਿੰਨਾ ਹੈ? 11। ਦੂਜਾ ਸਮੀਕਰਨ ਕੀ ਹੈ? 2x 4y ਬਰਾਬਰ -24 ਨੂੰ ਹੱਲ ਕਰੋ ਅਤੇ ਇਹਨਾਂ ਵਿੱਚ m ਦਾ ਉਹ ਮੁੱਲ ਪਤਾ ਕਰੋ ਜਿਸ ਦੇ ਲਈ y ਬਰਾਬਰ mx 3 ਹੋਵੇ। ਦੇਖੋ ਜਿਹੜੀ ਇਹਨੇ ਬਾਅਦ ਵਿੱਚ ਗੱਲ ਕਹੀ ਹੈ ਨਾ, ਠੀਕ ਹੈ, ਜਿਹੜੀ ਇਹਨੇ ਬਾਅਦ ਚ ਗੱਲ ਕਹੀ ਹੈ ਇਹਨੂੰ ਆਪਾਂ ਬਾਅਦ ਚ ਦੇਖਾਂਗੇ। ਪਹਿਲਾਂ ਆਪਾਂ ਕੀ ਕਰਦੇ ਹਾਂ, x ਤੇ y ਦਾ ਮੁੱਲ ਪਤਾ ਕਰਾਂਗੇ। ਪਹਿਲਾਂ ਆਪਾਂ x ਤੇ y ਦਾ ਮੁੱਲ ਪਤਾ ਕਰਾਂਗੇ। ਸਿੰਪਲ ਜਿਹਾ ਕੰਮ ਹੈ। ਸਭ ਤੋਂ ਪਹਿਲਾਂ x ਤੇ y ਦਾ ਮੁੱਲ ਪਤਾ ਕਰਦੇ ਹਾਂ। ਕੱਲ ਤੁਹਾਨੂੰ ਦੋ ਤਰੀਕੇ ਸਿਖਾਏ ਸੀ ਲਾਸਟ ਵੀਡੀਓ ਦੇ ਵਿੱਚ, ਜਿੰਨੇ ਵੀਡੀਓ ਨਹੀਂ ਦੇਖੀ ਪਲੀਜ਼ ਉਹ ਵੀਡੀਓ ਜ਼ਰੂਰ ਦੇਖ ਲਿਓ ਇੱਕ ਵਾਰ। ਪ੍ਰਤੀਸਥਾਪਨ ਜਿਹਨੂੰ ਸਬਸਟੀਟਿਊਸ਼ਨ ਕਹਿੰਦੇ ਆ ਤੇ ਐਲੀਮੀਨੇਸ਼ਨ ਜਿਹਨੂੰ ਵਿਲੋਪਨ ਵਿਧੀ ਕਹਿੰਦੇ ਆ, ਦੋ ਤਰੀਕੇ ਸਿਖਾਏ ਸੀਗੇ। ਤੁਸੀਂ ਜਿਹੜਾ ਮਰਜ਼ੀ ਤਰੀਕਾ ਲਗਾ ਲਿਆ ਕਰੋ, ਠੀਕ ਹੈ। ਪੇਪਰ ਦੇ ਵਿੱਚ ਕਦੇ ਵੀ ਤਰੀਕਾ ਨਹੀਂ ਲਿਖਿਆ ਹੁੰਦਾ ਕਿਹੜਾ ਮੈਥਡ ਯੂਜ਼ ਕਰਨਾ ਹੈ, ਪੇਪਰ ਦੇ ਵਿੱਚ ਸਿੱਧਾ ਲਿਖਿਆ ਹੁੰਦਾ ਹੱਲ ਕਰੋ।
ਤਾਂ ਤੁਸੀਂ ਵਿਲੋਪਨ ਵਿਧੀ ਕੀ ਹੁੰਦੀ ਹੈ? ਸੌਖੀ ਹੁੰਦੀ ਹੈ, ਵਿਲੋਪਨ ਵਿਧੀ ਯੂਜ਼ ਕਰਿਆ ਕਰੋ। ਵਿਲੋਪਨ ਵਿਧੀ ਦੇ ਵਿੱਚ ਕੀ ਹੁੰਦਾ? ਮੇਰੀ ਗੱਲ ਧਿਆਨ ਨਾਲ ਸੁਣਿਓ। ਵਿਲੋਪਨ ਵਿਧੀ ਦੇ ਵਿੱਚ ਕੀ ਹੁੰਦਾ? ਵਿਲੋਪਨ ਵਿਧੀ ਦੇ ਵਿੱਚ ਆਪਾਂ ਜਾਂ ਤਾਂ x ਤੇ ਜਾਂ y ਦੀ ਵੈਲਿਊ ਨੂੰ ਬਰਾਬਰ ਕਰਨਾ ਹੁੰਦਾ। ਚਲੋ ਆਪਾਂ ਇਸੇ ਕੁਐਸਚਨ ਨੂੰ ਵਿਲੋਪਨ ਵਿਧੀ ਰਾਹੀਂ ਹੱਲ ਕਰਦੇ ਹਾਂ। ਪਹਿਲੀ ਕੰਡੀਸ਼ਨ ਕੀ ਹੁੰਦੀ ਹੈ? ਮੰਨ ਲਓ ਆਪਾਂ x ਨੂੰ ਕੱਟ ਕਰਨਾ, ਪਹਿਲਾਂ ਆਪਾਂ ਦਿਮਾਗ ਦੇ ਵਿੱਚ ਸੋਚ ਲਿਆ ਆਪਾਂ x ਦੀ ਵੈਲਿਊ ਨੂੰ ਕੱਟ ਕਰਨਾ ਹੈ, ਤਾਂ ਤੁਸੀਂ ਕੀ ਕਰੋਗੇ? X ਦੇ ਅੱਗੇ ਨੰਬਰ ਚੈੱਕ ਕਰੋਗੇ ਸੇਮ ਹੈ ਜਾਂ ਨਹੀਂ ਹੈ। ਇੱਥੇ x ਦੇ ਨਾਲ 2 ਹੈ, ਇੱਥੇ ਵੀ x ਦੇ ਨਾਲ 2 ਹੈ, ਮਤਲਬ ਪਹਿਲੀ ਕੰਡੀਸ਼ਨ ਆਪਣੀ ਸਹੀ ਹੈ, ਮਤਲਬ x ਦੇ ਨਾਲ ਦੋਵੇਂ ਨੰਬਰ ਕੀ ਆ? ਸੇਮ ਹੈ। ਜੇ ਨਹੀਂ ਸੇਮ ਤਾਂ ਆਪਾਂ ਨੂੰ ਬਣਾਉਣੇ ਪੈਣਗੇ, ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ, ਮਤਲਬ ਅਗਲੇ ਟੌਪਿਕ ਦੇ ਵਿੱਚ ਦੱਸਾਂਗੇ। ਸਭ ਤੋਂ ਪਹਿਲਾ ਕੰਮ ਕੀ ਕਰੋਗੇ ਤੁਸੀਂ? ਜਿਹੜੇ ਨੰਬਰ ਨੂੰ ਕੱਟ ਕਰਨਾ ਹੈ, ਜਿਹੜੇ ਇੰਗਲਿਸ਼ ਵਾਲੇ ਲੈਟਰ ਨੂੰ ਕੱਟ ਕਰਨਾ ਹੈ, ਉਹਦਾ ਕੀ ਹੈ, ਜਿਹੜਾ ਨੰਬਰ ਹੈ ਉਹ ਬਰਾਬਰ ਹੋਣਾ ਚਾਹੀਦਾ ਹੈ। ਇਹਦੇ ਕੋਲ ਵੀ 2 ਹੈ, ਇਹਦੇ ਕੋਲ ਵੀ 2 ਹੈ, ਪਹਿਲੀ ਕੰਡੀਸ਼ਨ ਕਲੀਅਰ ਹੈ। ਦੂਜੀ ਕੰਡੀਸ਼ਨ ਕੀ ਹੁੰਦੀ ਹੈ? ਦੂਜੀ ਕੰਡੀਸ਼ਨ ਹੁੰਦੀ ਹੈ ਉਹਨਾਂ ਦੇ ਨਿਸ਼ਾਨ ਕੀ ਹੋਣ? ਆਪੋਜ਼ਿਟ ਹੋਣ। ਜਿਹੜੇ ਸਾਈਨ ਹੈ ਨਾ ਉਹ ਅਲੱਗ ਹੋਣੇ ਚਾਹੀਦੇ ਆ। ਜੇ ਪਲੱਸ ਹੈ ਤਾਂ ਮਾਈਨਸ ਹੋਵੇ, ਮਾਈਨਸ ਹੈ ਤਾਂ ਪਲੱਸ ਹੋਵੇ। ਹੁਣ ਇਹਦੇ ਕੋਲ ਵੀ ਕੀ ਹੈ? ਪਲੱਸ ਹੈ। ਇਹਦੇ ਕੋਲ ਵੀ ਕੀ ਹੈ? ਪਲੱਸ ਹੈ। ਗੱਲ ਬਣੀ ਨਹੀਂ, ਠੀਕ ਹੈ। ਗੱਲ ਕਿਉਂ ਨਹੀਂ ਬਣੀ? ਨਿਸ਼ਾਨ ਕੀ ਹੋਣੇ ਚਾਹੀਦੇ ਆ? ਡਿਫਰੈਂਟ ਹੋਣੇ ਚਾਹੀਦੇ ਆ, ਅਲੱਗ ਹੋਣੇ ਚਾਹੀਦੇ ਆ। ਜੇ ਨਿਸ਼ਾਨ ਅਲੱਗ ਨਹੀਂ ਹੈ ਤਾਂ ਤੁਸੀਂ ਆਪਦੇ ਵੱਲੋਂ ਕਰ ਲਿਆ ਕਰੋ। ਆਪਦੇ ਵੱਲੋਂ ਕਿਵੇਂ ਕਰੋਗੇ? ਇਹਦਾ ਨਿਸ਼ਾਨ ਕੀ ਹੈ? ਪਲੱਸ, ਤਾਂ ਕੀ ਹੋ ਗਿਆ? ਮਾਈਨਸ। ਇਹਦਾ ਨਿਸ਼ਾਨ ਹੈ ਮਾਈਨਸ, ਇਹ ਵੀ ਕੀ ਹੋ ਗਿਆ? ਪਲੱਸ। ਇਹਦਾ ਨਿਸ਼ਾਨ ਮਾਈਨਸ ਹੈ ਤਾਂ ਇਹ ਕੀ ਹੋ ਗਿਆ? ਪਲੱਸ। ਦੇਖੋ ਨਿਸ਼ਾਨ ਚੇਂਜ ਕਰੋਗੇ ਸਾਰਿਆਂ ਦੇ ਚੇਂਜ ਕਰਨੇ ਪੈਣਗੇ, ਇਹ ਨਹੀਂ ਕਿਸੇ ਇੱਕ ਦਾ ਕਰਕੇ ਬਸ ਗੱਲ ਖਤਮ ਕਰਤੀ। ਨਿਸ਼ਾਨ ਚੇਂਜ ਕਰਨੇ ਆ ਫਿਰ ਸਾਰਿਆਂ ਦੇ ਕਰਨੇ ਆ ਜਾਂ ਕਿਸੇ ਦਾ ਨਹੀਂ ਕਰਨੇ। ਮੈਂ ਦੋ ਕੰਡੀਸ਼ਨਾਂ ਦੱਸੀਆਂ, ਧਿਆਨ ਨਾਲ ਸੁਣ ਲਿਓ। ਜਿਹੜੇ ਇੰਗਲਿਸ਼ ਵਾਲੇ ਲੈਟਰ ਨੂੰ ਤੁਸੀਂ ਕੱਟ ਕਰਨਾ ਹੈ, ਮੰਨ ਲਓ ਮੈਂ ਦਿਮਾਗ ਦੇ ਵਿੱਚ ਸੋਚ ਲਿਆ ਮੈਂ x ਨੂੰ ਕੱਟ ਕਰਨਾ ਹੈ, ਪਹਿਲੀ ਕੰਡੀਸ਼ਨ ਉਹਨਾਂ ਦੇ ਅੱਗੇ ਨੰਬਰ ਸੇਮ ਹੋਵੇ। ਇੱਥੇ x ਦੇ ਅੱਗੇ ਕਿੰਨਾ ਹੈ? 2। ਇੱਥੇ ਵੀ x ਦੇ ਅੱਗੇ ਕਿੰਨਾ? 2। ਨੰਬਰ ਸੇਮ ਹੈ, ਪਹਿਲੀ ਕੰਡੀਸ਼ਨ ਪਾਰ ਹੋ ਗਈ। ਦੂਜੀ ਕੰਡੀਸ਼ਨ ਕੀ ਹੈ? ਨਿਸ਼ਾਨ ਡਿਫਰੈਂਟ ਹੋਣੇ ਚਾਹੀਦੇ ਆ। ਇਹਦੇ ਕੋਲ ਵੀ ਪਲੱਸ ਹੈ, ਇਹਦੇ ਕੋਲ ਵੀ ਪਲੱਸ ਹੈ। ਜੇ ਨਿਸ਼ਾਨ ਸੇਮ ਹੈ ਤਾਂ ਤੁਸੀਂ ਇਹਨੂੰ ਚੇਂਜ ਕਰ ਲਓ। ਪਲੱਸ ਦਾ ਕੀ ਬਣ ਗਿਆ? ਮਾਈਨਸ। ਮਾਈਨਸ ਦਾ ਕੀ ਬਣ ਗਿਆ? ਪਲੱਸ। ਮਾਈਨਸ ਦਾ ਕੀ ਬਣ ਗਿਆ? ਪਲੱਸ। ਹੁਣ ਇਹ ਦੋਵੇਂ ਆਪਸ ਦੇ ਵਿੱਚ ਕੀ ਹੋ ਗਏ? ਕੱਟ ਹੋ ਗਏ। ਇਹ ਦੋਵੇਂ ਆਪਸ ਦੇ ਵਿੱਚ ਕੀ ਹੋ ਗਏ? ਕੱਟ ਹੋ ਗਏ। ਹੁਣ ਤੁਸੀਂ ਕੀ ਕਰਨਾ ਹੈ? ਹੁਣ ਮੇਰੀ ਗੱਲ ਧਿਆਨ ਨਾਲ ਸੁਣਿਓ। ਆਹ ਵਾਲਾ ਨੰਬਰ ਕੀ ਆ ਗਿਆ? 3y। ਉੱਪਰ ਵਾਲਾ ਆ ਗਿਆ 3y। ਹੁਣ ਆਹ ਨਿਸ਼ਾਨ ਵਿੱਚੋਂ ਖਤਮ ਹੋ ਜਾਂਦਾ। ਮੈਂ ਤੈਨੂੰ ਕੱਲ ਇੱਕ ਐਗਜ਼ਾਮਪਲ ਦਿੱਤੀ ਸੀ। ਦੇਖੋ ਜਿਹੜਾ ਪਿਤਾ ਸ਼੍ਰੀ ਹੁੰਦੇ ਆ, ਵਿਆਹ ਤੋਂ ਪਹਿਲਾਂ ਵੀ ਕਾਸਟ ਸੇਮ ਹੁੰਦੀ ਹੈ, ਵਿਆਹ ਤੋਂ ਬਾਅਦ ਵੀ ਕਾਸਟ ਸੇਮ ਹੁੰਦੀ ਹੈ। ਮੰਮੀ ਦੀ ਕੀ ਹੈ, ਪੇਕਿਆਂ ਵਾਲੇ ਪਾਸੇ ਹੋਰ ਕਾਸਟ ਹੁੰਦੀ ਹੈ, ਸਹੁਰਿਆਂ ਵਾਲੇ ਪਾਸੇ ਹੋਰ ਕਾਸਟ ਹੁੰਦੀ ਹੈ। ਜਦੋਂ ਵਿਆਹ ਹੋ ਗਿਆ ਫਿਰ ਪੇਕਿਆਂ ਵਾਲੀ ਖਤਮ ਹੋ ਜਾਂਦੀ ਹੈ, ਸਹੁਰਿਆਂ ਵਾਲੀ ਚੱਲਦੀ ਹੈ। ਉਸੇ ਤਰੀਕੇ ਨਾਲ ਹੁਣ ਆਪਾਂ ਇੱਥੇ ਨਿਸ਼ਾਨ ਚੇਂਜ ਕਰ ਲਿਆ ਤਾਂ ਆਹ ਵਾਲਾ ਨਿਸ਼ਾਨ ਕੀ ਹੋ ਗਿਆ? ਖਤਮ ਹੋ ਗਿਆ। ਤਾਂ ਹੁਣ ਵਿਚਾਲੇ ਕਾਹਦਾ ਸਾਈਨ ਆਏਗਾ? ਪਲੱਸ ਦਾ। ਕਿੰਨਾ ਆ ਗਿਆ? 3y 4y। ਇਸੇ ਤਰੀਕੇ ਨਾਲ ਆਹ ਨਿਸ਼ਾਨ ਵੀ ਖਤਮ ਹੋ ਗਿਆ। ਉੱਪਰਲਾ ਨੰਬਰ ਕੀ ਹੈ? 11 ਤੇ ਪਲੱਸ ਦਾ ਨਿਸ਼ਾਨ, ਉਸ ਤੋਂ ਬਾਅਦ ਕੀ ਆ ਗਿਆ? 24 ਆ ਗਿਆ। ਇੰਨੀ ਗੱਲ ਕਲੀਅਰ ਹੋ ਗਈ? ਹਾਂਜੀ, ਇੰਨੀ ਗੱਲ ਕਲੀਅਰ ਹੋ ਗਈ। ਚਲੋ ਹੁਣ ਕੀ ਬਣੇਗਾ? 3y ਤੇ 4y, 3y ਤੇ 4y ਕਿੰਨਾ ਹੋ ਗਿਆ? 7y। ਕਾਦੇ ਬਰਾਬਰ ਆ ਗਿਆ? 35 ਦੇ। ਦੇਖੋ ਅੰਗਰੇਜ਼ੀ ਵਾਲੇ ਅੱਖਰ ਜੁੜਦੇ ਕਦੋਂ ਹੈ? ਜਦੋਂ ਅੰਗਰੇਜ਼ੀ ਵਾਲਾ ਅੱਖਰ ਸੇਮ ਹੋਵੇ, ਉਹਨਾਂ ਦੀ ਪਾਵਰ ਸੇਮ ਹੋਵੇ। 3 ਤੇ 4 ਕਿੰਨਾ ਹੋ ਗਿਆ? 7, ਨਾਲ ਕੀ ਆ ਗਿਆ? Y। 11 ਤੇ 24 ਕਿੰਨੇ ਹੋ ਗਏ? 35। ਸੋ ਆਪਣੇ ਕੋਲ y ਦਾ ਮੁੱਲ ਕਿੰਨਾ ਆ ਗਿਆ? 35 ਡਿਵਾਈਡ ਬਾਈ ਕਿੰਨਾ ਆ ਗਿਆ? 7। ਸੋ y ਕਿੰਨਾ ਆ ਗਿਆ? 5 ਆ ਗਿਆ। 7 5 35 ਹੁੰਦਾ। Y ਦਾ ਮੁੱਲ ਕਿੰਨਾ ਆ ਗਿਆ? 5 ਆ ਗਿਆ। Y ਦਾ ਮੁੱਲ 5 ਆ ਗਿਆ। ਹੁਣ ਆਪਾਂ x ਪਤਾ ਕਰਨਾ ਕਿੰਨਾ ਆਏਗਾ। ਸੋ ਹੁਣ ਕਿਵੇਂ ਪਤਾ ਕਰਾਂਗੇ? ਆਪਾਂ ਕਿਸੇ ਇੱਕ ਦੇ ਵਿੱਚ ਮੁੱਲ ਭਰ ਦਾਂਗੇ। ਇਹ ਸਮੀਕਰਨ 1 ਹੈ, ਇਹ ਸਮੀਕਰਨ 2 ਹੈ। ਆਪਾਂ ਕੀ ਲਿਖਾਂਗੇ? ਸਮੀਕਰਨ 1 ਵਿੱਚ, ਸਮੀਕਰਨ 1 ਵਿੱਚ y ਬਰਾਬਰ 5 ਭਰਨ ਤੇ, ਸਮੀਕਰਨ 1 ਵਿੱਚ y ਬਰਾਬਰ 5 ਭਰਨ ਤੇ, ਪਹਿਲੇ ਸਮੀਕਰਨ ਵਿੱਚ ਜਿੱਥੇ ਜਿੱਥੇ y ਹੈ ਨਾ ਉੱਥੇ 5 ਭਰ ਦਿਓ। ਸੋ ਕਿਵੇਂ ਆਏਗਾ? 2x ਆ ਗਿਆ ਸੇਮ, ਪਲੱਸ ਕੀ ਆ ਗਿਆ? 3, ਇੱਥੇ y ਹੈ, ਸੋ y ਦੀ ਜਗ੍ਹਾ ਤੇ ਕਿੰਨਾ ਆ ਗਿਆ? 5 ਤੇ ਬਰਾਬਰ ਚ ਕਿੰਨਾ ਆ ਗਿਆ? 11 ਆ ਗਿਆ। ਜਿੱਥੇ ਜਿੱਥੇ y ਹੈ ਨਾ ਪਹਿਲੇ ਸਮੀਕਰਨ ਚ ਉੱਥੇ ਕੀ ਭਰ ਦੋ? 5 ਭਰ ਦੋ। ਠੀਕ ਹੈ। ਸੋ 2x ਤਾਂ ਆ ਗਿਆ ਸੇਮ, 3 ਨੂੰ 5 ਨਾਲ ਗੁਣਾ ਕੀਤੀ, 5 ਤੀਏ 15, ਬਰਾਬਰ ਕਿੰਨਾ ਆ ਗਿਆ? 11। ਸੋ ਜਿਹੜਾ ਪਲੱਸ ਵਾਲਾ 15 ਰਾਈਟ ਸਾਈਡ ਜਾ ਕੇ ਹੋ ਗਿਆ ਮਾਈਨਸ। ਸੋ 2x ਕਾਦੇ ਬਰਾਬਰ ਆ ਗਿਆ? 2x ਆ ਗਿਆ 11 ਮਾਈਨਸ 15। ਸੋ 2x ਦੀ ਵੈਲਿਊ ਦੇਖੋ, ਇੱਕ ਪਲੱਸ ਇੱਕ ਮਾਈਨਸ ਕੀ ਹੁੰਦਾ ਹੈ? ਹਮੇਸ਼ਾ ਮਾਈਨਸ, ਬਟ ਨਿਸ਼ਾਨ ਕਿੰਦਾ ਲੱਗੇਗਾ? ਜੋ ਵੱਡਾ ਹੈ। ਸੋ 11 ਚੋਂ 15 ਗਏ, ਮਾਈਨਸ ਦੇ 4, ਸੋ x ਕਿੰਨਾ ਆ ਗਿਆ? X ਆ ਗਿਆ ਮਾਈਨਸ 4/2। ਸੋ x ਦੀ ਵੈਲਿਊ ਕਿੰਨੀ ਆ ਗਈ? ਮਾਈਨਸ 2 ਆ ਗਈ। ਹਾਂਜੀ, ਇੰਨੀ ਗੱਲ ਸਮਝ ਆ ਗਈ। X ਵੀ ਆ ਗਿਆ, y ਵੀ ਆ ਗਿਆ, ਬਟ ਆਪਾਂ ਵੈਲਿਊ ਕਿੰਦੀ ਪਤਾ ਕਰਨੀ ਹੈ? M ਦੀ ਪਤਾ ਕਰਨੀ ਹੈ। ਵੈਲਿਊ ਕਿੰਦੀ ਪਤਾ ਕਰਨੀ ਹੈ? M ਦੀ। ਸੋ ਆਪਣੇ ਕੋਲ ਸਮੀਕਰਨ ਕੀ ਹੈ? Y ਕਿੰਦੇ ਬਰਾਬਰ ਹੈ? Mx 3 ਦੇ ਬਰਾਬਰ ਹੈ। Y ਕਿੰਦੇ ਬਰਾਬਰ ਹੈ? Mx 3 ਦੇ ਬਰਾਬਰ ਹੈ। ਸੋ ਵੈਲਿਊ ਭਰੋ। Y ਕਿੰਨਾ ਆ ਗਿਆ? Y ਦੀ ਵੈਲਿਊ ਆ ਗਈ 5, M ਆ ਗਿਆ ਸੇਮ, x ਕਿੰਨਾ ਹੈ? -2 ਤੇ ਪਲੱਸ ਵਿੱਚ ਕਿੰਨਾ ਆ ਗਿਆ? 3। ਜਿੱਥੇ ਜਿੱਥੇ ਵੈਲਿਊ ਹੈ ਨਾ ਸਾਰੀਆਂ ਭਰ ਦੋ। Y ਦੀ ਵੈਲਿਊ 5 ਕਿੱਥੇ ਲਿਖੀ ਹੈ? ਆ ਲਿਖੀ। M ਆ ਗਿਆ ਸੇਮ, x ਦੀ ਵੈਲਿਊ -2 ਤੇ ਪਲੱਸ ਵਿੱਚ ਕਿੰਨਾ ਆ ਗਿਆ? 3 ਆ ਗਿਆ। ਠੀਕ ਹੈ। ਸੋ ਜਿਹੜਾ ਪਲੱਸ ਵਾਲਾ 3 ਹੈ ਖੱਬੇ ਪਾਸੇ ਆ ਕੇ ਹੋ ਗਿਆ ਮਾਈਨਸ।
ਸੋ 5 3 ਕਾਹਦੇ ਬਰਾਬਰ ਆ ਗਿਆ? -2m ਦੇ। ਸੋ 5 ਚੋਂ 3 ਗਏ 2 ਬਰਾਬਰ -2m। ਸੋ m ਕਿੰਨਾ ਆ ਗਿਆ? 2 ਬਟੇ -2। ਜਿਹੜਾ ਨੰਬਰ ਅੰਗਰੇਜ਼ੀ ਵਾਲੇ ਅੱਖਰ ਦੇ ਨਾਲ ਹੁੰਦਾ ਨਾ, ਉਹ ਦੂਜੇ ਪਾਸੇ ਹਮੇਸ਼ਾ ਥੱਲੇ ਆਉਂਦਾ, ਠੀਕ ਹੈ। ਜਿਹੜਾ ਨੰਬਰ ਅੰਗਰੇਜ਼ੀ ਵਾਲੇ ਅੱਖਰ ਦੇ ਨਾਲ ਹੁੰਦਾ ਹਮੇਸ਼ਾ ਦੂਜੇ ਪਾਸੇ ਥੱਲੇ ਜਾਂਦਾ। ਓਕੇ, ਸੋ m ਦੀ ਵੈਲਿਊ ਕਿੰਨੀ ਆ ਗਈ? -1 ਆ ਗਈ। ਕਲੀਅਰ? ਹਾਂਜੀ, ਪਹਿਲਾ ਕੁਐਸਚਨ ਸਮਝ ਆ ਗਿਆ ਤਾਂ ਪਲੀਜ਼ ਜਲਦੀ ਰਿਪਲਾਈ ਕਰੋ, ਫਿਰ ਆਪਾਂ ਅੱਗੇ ਚੱਲੀਏ। ਹਾਂਜੀ, ਸਮਝ ਆ ਗਿਆ ਪਹਿਲਾ ਕੁਐਸਚਨ? ਚਲੋ ਅਗਲਾ ਕੁਐਸਚਨ ਦੇਖੋ ਕੀ ਕਹਿੰਦਾ ਹੈ। ਕਹਿੰਦਾ ਹੇਠਾਂ ਦਿੱਤੀਆਂ ਸਮੱਸਿਆਵਾਂ ਦੇ ਰੇਖੀ ਸਮੀਕਰਨ ਬਣਾਓ ਅਤੇ ਉਹਨਾਂ ਨੂੰ ਪ੍ਰਤੀਸਥਾਪਨ ਵਿਧੀ ਰਾਹੀਂ ਹੱਲ ਕਰੋ। ਆਪਾਂ ਪ੍ਰਤੀਸਥਾਪਨ ਨਾਲ ਨਹੀਂ ਕਰਦੇ, ਆਪਾਂ ਕੀ ਹੈ ਵਿਲੋਪਨ ਰਾਹੀਂ ਹੱਲ ਕਰਾਂਗੇ, ਠੀਕ ਹੈ। ਪ੍ਰਤੀਸਥਾਪਨ ਥੋੜੀ ਜਿਹੀ ਔਖੀ ਲੱਗਦੀ ਹੈ ਬੱਚਿਆਂ ਨੂੰ, ਸੋ ਆਪਾਂ ਕੀ ਹੈ ਐਲੀਮੀਨੇਸ਼ਨ ਨਾਲ, ਮਤਲਬ ਵਿਲੋਪਨ ਵਿਧੀ ਰਾਹੀਂ ਹੱਲ ਕਰਾਂਗੇ। ਕੁਐਸਚਨ ਕੀ ਹੈ? ਦੋ ਸੰਖਿਆਵਾਂ ਦਾ ਅੰਤਰ 26 ਹੈ। ਦੇਖੋ ਦੋ ਸੰਖਿਆਵਾਂ ਤੇ ਉਹਨਾਂ 'ਚ ਅੰਤਰ ਦਿੱਤਾ ਹੋਇਆ, ਠੀਕ ਹੈ। ਦੋ ਸੰਖਿਆਵਾਂ ਤੇ ਦੋਵਾਂ 'ਚ ਕੀ ਦਿੱਤਾ? ਅੰਤਰ ਦਿੱਤਾ। ਇਹਦਾ ਮਤਲਬ ਇੱਕ ਸੰਖਿਆ ਵੱਡੀ ਹੋਏਗੀ, ਇੱਕ ਸੰਖਿਆ ਛੋਟੀ ਹੋਏਗੀ। ਤਾਂ ਆਪਾਂ ਮੰਨ ਕੇ ਚੱਲਦੇ ਹਾਂ, ਮੰਨ ਲਓ ਵੱਡੀ ਸੰਖਿਆ, ਠੀਕ ਹੈ, ਮੰਨ ਲਓ ਵੱਡੀ ਸੰਖਿਆ, ਵੱਡੀ ਸੰਖਿਆ ਕਿੰਨੀ ਹੋਗੀ? X ਹੋਗੀ। ਤੇ ਛੋਟੀ ਸੰਖਿਆ ਕਿੰਨੀ ਹੋਗੀ? ਛੋਟੀ ਸੰਖਿਆ ਹੋਗੀ y। ਕਹਿੰਦਾ ਦੋ ਸੰਖਿਆਵਾਂ, ਇੱਕ ਵੱਡੀ ਹੋਊਗੀ, ਇੱਕ ਛੋਟੀ ਹੋਊਗੀ, ਦੋਵਾਂ ਦਾ ਅੰਤਰ ਕਿੰਨਾ ਹੈ? ਦੋਵਾਂ ਦਾ ਅੰਤਰ 26 ਦਿੱਤਾ ਹੈ। ਅੰਤਰ ਦਾ ਮਤਲਬ ਜੇ ਆਪਾਂ ਵੱਡੀ ਵਿੱਚੋਂ ਛੋਟੀ ਸੰਖਿਆ ਨੂੰ ਮਾਈਨਸ ਕਰੀਏ, ਆਨਸਰ ਕਿੰਨਾ ਆਏਗਾ? 26 ਆਏਗਾ। ਵੱਡੀ ਸੰਖਿਆ ਵਿੱਚੋਂ ਛੋਟੀ ਮਾਈਨਸ ਕਰੀਏ, ਆਨਸਰ ਕਿੰਨਾ ਆਉਂਦਾ? 26। ਮੈਨੂੰ ਕਿਵੇਂ ਪਤਾ ਲੱਗਾ ਵੱਡੀ ਚੋਂ ਛੋਟੀ ਮਾਈਨਸ ਕਰਨੀ ਹੈ? ਕਿਉਂਕਿ ਪਲੱਸ ਦਾ ਨਿਸ਼ਾਨ ਹੈ। 26 ਕਾਹਦਾ? ਪਲੱਸ ਦਾ, ਤਾਂ ਮਤਲਬ ਵੱਡੀ ਅੱਗੇ ਆਊਗੀ, ਛੋਟੀ ਪਿੱਛੇ ਹੋਊਗੀ। ਜੇ 26 ਮਾਈਨਸ ਦਾ ਹੁੰਦਾ ਫਿਰ ਛੋਟੀ ਅੱਗੇ ਹੁੰਦੀ, ਵੱਡੀ ਪਿੱਛੇ ਹੁੰਦੀ। ਸਮਝ ਆ ਗਈ? ਪਲੱਸ ਦਾ 26 ਹੈ ਨਾ, ਮਤਲਬ ਵੱਡੇ ਵਿੱਚੋਂ ਛੋਟਾ ਮਾਈਨਸ ਕਰ ਰਹੇ ਹਾਂ। ਓਕੇ, ਚਲੋ ਹੁਣ ਵੱਡੀ ਦੀ ਵੈਲਿਊ ਕਿੰਨੀ ਹੈ? ਵੱਡੀ ਦੀ ਵੈਲਿਊ x minus ਛੋਟੀ ਦੀ ਵੈਲਿਊ ਕਿੰਨੀ ਹੈ? Y ਬਰਾਬਰ ਕਿੰਨਾ ਆ ਗਿਆ? 26 ਆ ਗਿਆ। ਇਹ ਆਪਣੇ ਕੋਲ ਬਣ ਗਿਆ ਸਮੀਕਰਨ ਨੰਬਰ 1 ਬਣ ਗਿਆ। ਇੰਨੀ ਗੱਲ ਸਮਝ ਆ ਗਈ? ਕਹਿੰਦਾ ਦੋ ਸੰਖਿਆਵਾਂ ਦਾ ਅੰਤਰ 26 ਹੈ। ਅੰਤਰ ਦਾ ਮਤਲਬ ਵੱਡੀ ਵਿੱਚੋਂ ਛੋਟੀ ਨੂੰ ਮਾਈਨਸ ਕਰ ਦੋ, ਆਨਸਰ ਕਿੰਨਾ ਆ ਗਿਆ? 26 ਆ ਗਿਆ। ਆਪਣੇ ਕੋਲ ਪਹਿਲੀ ਸਮੀਕਰਨ ਬਣ ਗਈ x y ਕਾਹਦੇ ਬਰਾਬਰ ਹੈ? 26 ਦੇ। ਹੁਣ ਅੱਗੇ ਕੀ ਕਹਿੰਦਾ?
ਕਹਿੰਦਾ ਇੱਕ ਸੰਖਿਆ ਦੂਜੀ ਦੀ 3 ਗੁਣਾ ਦੇ ਬਰਾਬਰ ਹੈ। ਕਹਿੰਦਾ ਇੱਕ ਸੰਖਿਆ ਦੂਜੀ ਦੇ 3 ਗੁਣਾ ਦੇ ਬਰਾਬਰ ਹੈ। ਮੈਨੂੰ ਇੱਕ ਸਿੰਪਲ ਜਿਹੀ ਗੱਲ ਦੱਸਿਓ, ਆਪਣੇ ਕੋਲ ਮੰਨ ਲਓ ਇੱਕ ਸੰਖਿਆ 39 ਹੈ, ਇੱਕ ਸੰਖਿਆ 13 ਹੈ, ਆਪਾਂ ਕਿਹੜੇ ਨੰਬਰ ਨੂੰ ਗੁਣਾ ਕਰੀਏ ਦੋਵੇਂ ਆਪਸ 'ਚ ਬਰਾਬਰ ਹੋ ਜਾਣ? ਠੀਕ ਹੈ, ਮੈਨੂੰ ਸਿੰਪਲ ਜਿਹੀ ਗੱਲ ਦੱਸੋ, ਮੈਂ 39 ਤੇ 13 ਨੂੰ ਬਰਾਬਰ ਕਰਨਾ ਹੈ ਤਾਂ 3 ਨਾਲ ਗੁਣਾ ਕਰੂੰਗਾ, ਕਿਹੜੇ ਪਾਸੇ ਕਰਾਂ, ਖੱਬੇ ਪਾਸੇ ਕਿ ਸੱਜੇ ਪਾਸੇ? ਮੈਨੂੰ ਸਿੰਪਲ ਜਿਹੀ ਇੰਨੀ ਗੱਲ ਦਾ ਜਵਾਬ ਦੇ ਦਿਓ। ਮੈਂ 39 ਤੇ 13 ਨੂੰ ਬਰਾਬਰ ਕਰਨਾ ਹੈ 3 ਨਾਲ ਗੁਣਾ ਕਰਕੇ, ਸੋ 3 ਨਾਲ ਗੁਣਾ ਕਿਹੜੇ ਪਾਸੇ ਕਰਨੀ ਪੈਗੀ, ਖੱਬੇ ਪਾਸੇ ਜਾਂ ਸੱਜੇ ਪਾਸੇ? ਓਬਵੀਅਸ ਜਿਹੀ ਗੱਲ ਹੈ, 13 ਨੂੰ 3 ਨਾਲ ਕਰਾਂਗੇ ਫਿਰ ਹੀ ਬਰਾਬਰ ਹੋਏਗਾ। ਉਸੇ ਤਰੀਕੇ ਨਾਲ ਕੀ ਕਹਿ ਰਿਹਾ ਹੈ? ਕਹਿੰਦਾ ਵੱਡੀ ਸੰਖਿਆ ਕਿੰਦੇ ਬਰਾਬਰ ਹੈ? 3 ਗੁਣਾ ਛੋਟੀ ਸੰਖਿਆ ਦੇ ਬਰਾਬਰ ਹੈ। ਇਹ ਗੱਲ ਧਿਆਨ 'ਚ ਰੱਖਿਓ। ਉਹਨੇ ਕੀ ਕਿਹਾ? ਇੱਕ ਸੰਖਿਆ ਦੂਜੀ ਦਾ 3 ਗੁਣਾ ਦੇ ਬਰਾਬਰ ਹੈ, ਮਤਲਬ ਵੱਡੀ ਸੰਖਿਆ ਕਾਹਦੇ ਬਰਾਬਰ ਹੈ? 3 ਗੁਣਾ ਛੋਟੀ ਸੰਖਿਆ ਦੇ ਬਰਾਬਰ ਹੈ। ਠੀਕ ਹੈ, ਸੋ ਵੱਡੀ ਸੰਖਿਆ ਕਿੰਨੀ ਹੈ? X ਬਰਾਬਰ ਕਿੰਨਾ ਆ ਗਿਆ? 3y ਆ ਗਿਆ। ਇਹ ਬਣ ਗਿਆ ਦੂਜਾ ਸਮੀਕਰਨ। ਠੀਕ ਹੈ, ਇਹ ਕੀ ਬਣ ਗਿਆ? ਦੂਜਾ ਸਮੀਕਰਨ ਬਣ ਗਿਆ। ਵੱਡੀ ਸੰਖਿਆ x ਛੋਟੀ y ਤਾਂ ਕਿੰਨਾ ਬਣ ਗਿਆ? X ਬਰਾਬਰ 3y ਬਣ ਗਿਆ। ਹੁਣ ਆਪਾਂ ਪ੍ਰਤੀਸਥਾਪਨ ਵਿਧੀ ਲਾਵਾਂਗੇ ਤੇ ਕਿਵੇਂ ਲਾਵਾਂਗੇ ਧਿਆਨ ਨਾਲ ਸਮਝਿਓ। ਦੇਖੋ x ਦਾ ਮੁੱਲ ਕਿੰਨਾ ਆ ਗਿਆ? 3y ਆ ਗਿਆ। X ਦਾ ਮੁੱਲ ਕਿੰਨਾ ਆ ਗਿਆ? 3y। ਆਪਾਂ ਕੀ ਲਿਖਾਂਗੇ? 1 ਵਿੱਚ 1 ਵਿੱਚ 1 ਬਰਾਬਰ 3y ਭਰਨ ਤੇ, 1 ਵਿੱਚ x ਬਰਾਬਰ 3y ਭਰਨ ਤੇ। ਹੁਣ ਪਹਿਲੇ ਸਮੀਕਰਨ 'ਚ ਜਿੱਥੇ x ਹੈ ਨਾ ਉੱਥੇ ਕਿੰਨਾ ਭਰ ਦੋ? 3y ਭਰ ਦੋ। ਕਿਉਂ ਭਰ ਦੋ? ਕਿਉਂਕਿ x ਦਾ ਮੁੱਲ ਕਿੰਨਾ? 3y। ਅੱਗੇ ਕਾਹਦਾ ਨਿਸ਼ਾਨ ਆ ਗਿਆ? ਮਾਈਨਸ ਦਾ। ਉਸ ਤੋਂ ਬਾਅਦ ਆ ਗਿਆ y ਤੇ ਬਰਾਬਰ 'ਚ ਕਿੰਨਾ ਆ ਗਿਆ? 26 ਆ ਗਿਆ। ਸਮਝ ਆ ਗਈ? X ਦਾ ਮੁੱਲ ਕਿੰਨਾ ਹੈ? 3y। ਤਾਂ ਜਿੱਥੇ ਆਹ ਵਾਲਾ x ਹੈ ਉੱਥੇ ਆ ਗਿਆ 3y, minus ਵੀ ਸੇਮ ਆ ਗਿਆ, y ਵੀ ਸੇਮ ਆ ਗਿਆ, 26 ਵੀ ਸੇਮ ਆ ਗਿਆ। ਜੇ ਅੰਗਰੇਜ਼ੀ ਵਾਲੇ ਅੱਖਰ ਦੇ ਨਾਲ ਕੋਈ ਨੰਬਰ ਨਹੀਂ ਲਿਖਿਆ ਹੁੰਦਾ ਨਾ ਤਾਂ ਉੱਥੇ 1 ਲਿਖ ਲਿਆ ਕਰੋ। ਸੋ 3y ਚੋਂ 1y ਗਿਆ, ਕਿੰਨਾ ਆ ਗਿਆ? 2y। 2y ਕਾਹਦੇ ਬਰਾਬਰ ਹੈ? 26 ਦੇ। ਸੋ y ਦੀ ਵੈਲਿਊ ਕਿੰਨੀ ਆ ਗਈ? 26 ਡਿਵਾਈਡ ਬਾਈ 2। ਸੋ ਆਪਣੇ ਕੋਲ y ਕਿੰਨਾ ਆ ਗਿਆ? Y ਆ ਗਿਆ 13। ਸਮਝ ਆ ਗਈ? Y ਦੀ ਵੈਲਿਊ ਕਿੰਨੀ ਆ ਗਈ? 13 ਆ ਗਈ। ਇੰਨੀ ਗੱਲ ਸਮਝ ਆ ਗਈ? ਉਹਨੇ ਕੁਐਸਚਨ ਦੇ ਵਿੱਚ ਕੀ ਕਿਹਾ ਸੀ? ਦੋ ਸੰਖਿਆਵਾਂ, ਦੋਵਾਂ ਦਾ ਅੰਤਰ 26 ਹੈ, ਮਤਲਬ ਵੱਡੀ ਵਿੱਚੋਂ ਛੋਟੀ ਮਾਈਨਸ ਕਰ ਦੋ, 26 ਬਣੇਗਾ। ਵੱਡੀ ਦੀ ਵੈਲਿਊ x minus ਛੋਟੀ ਦੀ ਵੈਲਿਊ y ਕਾਦੇ ਬਰਾਬਰ ਹੈ? 26 ਦੇ। ਪਹਿਲਾ ਸਮੀਕਰਨ ਬਣ ਗਿਆ। ਅੱਗੇ ਕੀ ਕਿਹਾ? ਕਹਿੰਦਾ ਇੱਕ ਸੰਖਿਆ ਦੂਜੀ ਦਾ 3 ਗੁਣਾ ਹੈ, ਮਤਲਬ ਵੱਡੀ ਸੰਖਿਆ ਕਾਦੇ ਬਰਾਬਰ ਹੈ? 3 ਗੁਣਾ ਛੋਟੀ ਸੰਖਿਆ। ਠੀਕ ਹੈ, ਸੋ ਵੱਡੀ ਸੰਖਿਆ x 3 ਆ ਗਿਆ ਸੇਮ, ਛੋਟੀ ਸੰਖਿਆ ਕਿੰਨਾ ਆ ਗਿਆ? Y।
ਸੋ x ਦਾ ਮੁੱਲ ਕਿੰਨਾ ਆ ਗਿਆ? 3y। ਆਪਾਂ ਕੀ ਕੀਤਾ? ਸਮੀਕਰਨ 1 ਵਿੱਚ x ਬਰਾਬਰ ਕਿੰਨਾ ਭਰਤਾ? 3y। ਜਿੱਥੇ ਇਹ ਵਾਲਾ x ਹੈ ਨਾ, ਉੱਥੇ ਕਿੰਨਾ ਆ ਗਿਆ? 3y, minus ਆ ਗਿਆ ਸੇਮ, ਨਾਲ ਕੀ ਆ ਗਿਆ? Y ਕਾਦੇ ਬਰਾਬਰ? 26 ਦੇ। 3y ਵਿੱਚੋਂ 1y ਗਿਆ, 2y। ਸੋ y ਦੀ ਵੈਲਿਊ ਕਿੰਨੀ ਆ ਗਈ? 13। ਬਟ ਆਪਾਂ ਕੀ ਪਤਾ ਕਰਨਾ ਹੈ? X ਵੀ ਪਤਾ ਕਰਨਾ ਹੈ। ਸੋ ਇੱਥੇ ਮੁੱਲ ਭਰ ਦਿਓ। X ਕਾਦੇ ਬਰਾਬਰ ਹੈ? X ਬਰਾਬਰ ਹੈ 3y ਦੇ। ਤੇ y ਦਾ ਮੁੱਲ ਕਿੰਨਾ ਕੱਢਿਆ? Y ਦਾ ਮੁੱਲ ਕੱਢਿਆ 13। ਸੋ 3 ਨੂੰ 13 ਨਾਲ ਗੁਣਾ ਕਰੋਗੇ, ਸੋ x ਦੀ ਵੈਲਿਊ ਕਿੰਨੀ ਆ ਗਈ? 39 ਆ ਗਈ। ਇੰਨੀ ਗੱਲ ਸਮਝ ਆ ਗਈ? ਮਤਲਬ ਵੱਡੀ ਸੰਖਿਆ ਆ ਗਈ 39, 39, ਤੇ ਛੋਟੀ ਸੰਖਿਆ ਕਿੰਨੀ ਆ ਗਈ? 13 ਆ ਗਈ। ਸਮਝ ਆ ਗਈ? ਹਾਂਜੀ, ਸਮਝ ਆ ਗਈ ਜਾਂ ਨਹੀਂ ਆ ਗਈ? ਪਲੀਜ਼ ਜਲਦੀ ਦੱਸੋ, ਫਿਰ ਹੀ ਮੈਂ ਅੱਗੇ ਚੱਲ ਸਕਦਾ। ਇੰਨੀ ਗੱਲ ਪਤਾ ਲੱਗ ਗਈ? ਪਤਾ ਲੱਗ ਗਿਆ ਸਾਰਿਆਂ ਨੂੰ? ਹਾਂਜੀ, ਤਰਸੇਮ ਸਿੰਘ ਸਮਝ ਆ ਗਈ? ਕੁਲਦੀਪ ਸਿੰਘ ਨੇ ਤਾਂ ਸੋਲਵ ਵੀ ਕਰ ਲਿਆ। ਪਰਮਿੰਦਰ ਧਾਲੀਵਾਲ, ਆਸ਼ਾ ਰਾਣੀ। ਚਲੋ ਅਗਲਾ ਕੁਐਸਚਨ ਦੇਖੋ। ਅਗਲਾ ਕੁਐਸਚਨ ਕੀ ਕਹਿ ਰਿਹਾ? ਕਹਿੰਦਾ ਦੋ ਸੰਪੂਰਕ। ਸੰਪੂਰਕ ਦਾ ਮਤਲਬ ਕੀ ਹੁੰਦਾ ਹੈ? ਸੰਪੂਰਕ ਦਾ ਮਤਲਬ ਹੈ ਦੋ ਕੋਣ ਜਿਨ੍ਹਾਂ ਦਾ ਜੋੜ ਕਿੰਨਾ ਹੁੰਦਾ ਹੈ? 180 ਡਿਗਰੀ ਹੁੰਦਾ ਹੈ। ਸੰਪੂਰਕ ਕੋਣ ਕਿਹੜੇ ਹੁੰਦੇ ਆ? ਸੰਪੂਰਕ ਕੋਣ ਉਹ ਹੁੰਦੇ ਆ ਜਿਨ੍ਹਾਂ ਦਾ ਜੋੜ ਕਿੰਨਾ ਹੁੰਦਾ ਹੈ? 180 ਡਿਗਰੀ। ਕਹਿੰਦਾ ਦੋ ਕੋਣ ਹੈ ਜਿੰਦੇ ਵਿੱਚ ਵੱਡਾ ਕੋਣ ਛੋਟੇ ਤੋਂ 18 ਜ਼ਿਆਦਾ ਹੈ। ਠੀਕ ਹੈ, ਗੱਲ ਧਿਆਨ ਨਾਲ ਸਮਝਿਓ। ਦੋ ਕੋਣ ਹੈ, ਠੀਕ ਹੈ, ਦੋਵੇਂ ਕਿਹੜੇ ਨੇ? ਸੰਪੂਰਕ ਹੈ। ਹੁਣ ਇਹਦਾ ਮਤਲਬ ਇੱਕ ਕੋਣ ਤਾਂ ਵੱਡਾ ਹੋਏਗਾ, ਦੂਜਾ ਕੋਣ ਕੀ ਹੋਏਗਾ? ਛੋਟਾ। ਸੋ ਆਪਾਂ ਕੀ ਲਿਖਾਂਗੇ? ਮੰਨ ਲਓ ਵੱਡਾ ਕੋਣ, ਵੱਡਾ ਕੋਣ ਕਿੰਨਾ ਹੈ? ਜਿਹੜਾ ਵੱਡਾ ਕੋਣ ਹੈ ਨਾ, ਉਹ ਹੋ ਗਿਆ x, ਤੇ ਛੋਟਾ ਕੋਣ ਕਿੰਨਾ ਹੋ ਗਿਆ? ਜਿਹੜਾ ਛੋਟਾ ਕੋਣ ਹੈ ਉਹ ਕੀ ਹੈ? Y ਹੈ। ਛੋਟਾ ਕੋਣ ਕੀ ਹੈ? Y। ਹੁਣ ਪਹਿਲੀ ਕੰਡੀਸ਼ਨ ਕੀ ਹੈ? ਦੋਵੇਂ ਕੋਣ ਕੀ ਹੈ? ਸੰਪੂਰਕ ਹੈ। ਦੋਵੇਂ ਕੋਣ ਕੀ ਹੈ? ਸੰਪੂਰਕ। ਸੰਪੂਰਕ ਕੋਣਾਂ ਦਾ ਮਤਲਬ ਹੁੰਦਾ ਹੈ ਦੋ ਕੋਣ ਜਿਨ੍ਹਾਂ ਦਾ ਜੋੜ ਕਿੰਨਾ ਹੁੰਦਾ ਹੈ? 180 ਡਿਗਰੀ। ਮਤਲਬ x plus y ਕਾਦੇ ਬਰਾਬਰ ਹੈ? 180 ਡਿਗਰੀ ਦੇ। ਠੀਕ ਹੈ, x plus y ਕਾਦੇ ਬਰਾਬਰ ਹੈ? 180 ਡਿਗਰੀ ਦੇ ਬਰਾਬਰ ਹੈ। ਪਹਿਲੀ ਕੰਡੀਸ਼ਨ ਸਮਝ ਆ ਗਈ?
ਹਾਂਜੀ, ਪਹਿਲੀ ਕੰਡੀਸ਼ਨ ਸਮਝ ਆ ਗਈ, ਜਿੰਦੇ ਵਿੱਚ ਕੀ ਕਹਿੰਦਾ? ਦੋ ਕੋਣ ਹੈ, ਦੋਵੇਂ ਕੀ ਹੈ? ਸੰਪੂਰਕ ਹੈ। ਸੰਪੂਰਕ ਦਾ ਮਤਲਬ ਹੁੰਦਾ ਹੈ ਦੋ ਕੋਣਾਂ ਦਾ ਜੋੜ 180 ਡਿਗਰੀ, ਮਤਲਬ x y ਕਾਦੇ ਬਰਾਬਰ ਹੋ ਗਿਆ? 180 ਡਿਗਰੀ। ਸੰਪੂਰਕ ਦਾ ਮਤਲਬ ਹੁੰਦਾ ਸਪਲੀਮੈਂਟਰੀ, ਇੰਗਲਿਸ਼ ਵਿੱਚ ਸਪਲੀਮੈਂਟਰੀ ਕਹਿੰਦੇ ਆ। ਸਪਲੀਮੈਂਟਰੀ ਦਾ ਮਤਲਬ ਦੋ ਕੋਣ ਜਿਨ੍ਹਾਂ ਦਾ ਜੋੜ ਕਿੰਨਾ ਹੋਊਗਾ? 180, ਮਤਲਬ x y ਕਾਦੇ ਬਰਾਬਰ ਆ ਗਿਆ? 180 ਦੇ। ਅੱਗੇ ਕੀ ਕਹਿੰਦਾ? ਵੱਡਾ ਕੋਣ ਛੋਟੇ ਤੋਂ ਕਿੰਨਾ ਜ਼ਿਆਦਾ ਹੈ? 18। ਮਤਲਬ ਜੇ ਆਪਾਂ ਵੱਡੇ ਵਿੱਚੋਂ ਛੋਟੇ ਨੂੰ ਮਾਈਨਸ ਕਰੀਏ ਤਾਂ ਕਿੰਨਾ ਬਣਦਾ? 18 ਬਣਦਾ। ਕਹਿੰਦਾ ਵੱਡੇ ਵਿੱਚੋਂ ਛੋਟੇ ਨੂੰ ਮਾਈਨਸ ਕਰੋਗੇ, ਕਿੰਨਾ ਬਣਦਾ? 18 ਬਣਦਾ। ਸੋ ਵੱਡੇ ਦੀ ਵੈਲਿਊ ਕਿੰਨੀ ਹੋਗੀ? x, minus ਛੋਟੇ ਦੀ ਵੈਲਿਊ ਹੋਗੀ y, ਕਾਦੇ ਬਰਾਬਰ ਆ ਗਿਆ? 18 ਦੇ। ਦੂਜਾ ਸਮੀਕਰਨ ਸਮਝ ਆ ਗਿਆ। ਕੁਐਸਚਨ ਕੀ ਹੈ? ਦੋ ਕੋਣ ਹੈ, ਦੋਵੇਂ ਕੀ ਹੈ? ਸੰਪੂਰਕ ਹੈ। ਸੰਪੂਰਕ ਦਾ ਮਤਲਬ ਇੱਕ ਕੋਣ x, ਦੋ ਕੋਣਾਂ ਦਾ ਜੋੜ 180 ਡਿਗਰੀ, ਠੀਕ ਹੈ। ਹੁਣ ਕੁਐਸਚਨ ਦੇ ਵਿੱਚ ਕੀ ਕਿਹਾ ਹੈ? ਇੱਕ ਨੂੰ ਆਪਾਂ x ਮੰਨ ਲਿਆ, ਦੂਜੇ ਨੂੰ y। ਪਹਿਲਾਂ ਸੰਪੂਰਕ ਹੈ, ਮਤਲਬ x y ਕਾਦੇ ਬਰਾਬਰ ਆ ਗਿਆ? 180। ਅੱਗੇ ਕੀ ਕਹਿੰਦਾ? ਵੱਡਾ ਕੋਣ ਛੋਟੇ ਕੋਣ ਤੋਂ 18 ਡਿਗਰੀ ਜ਼ਿਆਦਾ ਹੈ। ਵੱਡੇ ਵਿੱਚੋਂ ਛੋਟੇ ਨੂੰ ਮਾਈਨਸ ਕਰੀਏ, ਕਿੰਨਾ ਬਣਦਾ? 18, ਮਤਲਬ x y ਕਾਦੇ ਬਰਾਬਰ ਆ ਗਿਆ? 18 ਦੇ। ਹੁਣ ਆਪਾਂ ਇਹਨਾਂ ਦੋਵਾਂ ਨੂੰ ਕੀ ਹੈ? ਹੱਲ ਕਰਦੇ ਹਾਂ। ਕਿਹੜੇ ਤਰੀਕੇ ਨਾਲ? ਵਿਲੋਪਨ ਵਿਧੀ ਨਾਲ, ਠੀਕ ਹੈ। ਵਿਲੋਪਨ ਵਿਧੀ ਕੀ ਕਹਿੰਦੀ ਹੈ? X y ਕਾਦੇ ਬਰਾਬਰ ਹੈ? 180 ਡਿਗਰੀ। ਦੂਜਾ ਸਮੀਕਰਨ ਕੀ ਹੈ? X y ਕਾਦੇ ਬਰਾਬਰ ਹੈ? 18 ਡਿਗਰੀ ਦੇ। ਮੈਂ ਤੁਹਾਨੂੰ ਹੁਣੇ ਇੱਕ ਗੱਲ ਕਹੀ ਸੀ, ਵਿਲੋਪਨ ਵਿਧੀ ਦੀਆਂ ਦੋ ਕੰਡੀਸ਼ਨਾਂ ਹੁੰਦੀਆਂ। ਪਹਿਲੀ ਕੰਡੀਸ਼ਨ ਕੀ ਹੈ? ਅੰਗਰੇਜ਼ੀ ਵਾਲੇ ਅੱਖਰ ਦੇ ਨਾਲ ਨੰਬਰ ਬਰਾਬਰ ਹੋਵੇ। ਜਿਹੜੇ ਅੰਗਰੇਜ਼ੀ ਵਾਲੇ ਅੱਖਰ ਨੂੰ ਕੱਟ ਕਰਨਾ ਹੈ ਨਾ, ਉਹਦੇ ਨਾਲ ਨੰਬਰ ਕੀ ਹੋਵੇ? ਬਰਾਬਰ। ਜੇਕਰ ਕੋਈ ਨੰਬਰ ਨਹੀਂ ਦਿੱਤਾ ਹੋਇਆ, ਮਤਲਬ ਕਿੰਨਾ ਦਿੱਤਾ? 1 ਦਿੱਤਾ ਹੋਇਆ। ਕਿੰਨਾ ਦਿੱਤਾ ਹੈ? 1 ਦਿੱਤਾ। ਆਪਾਂ x ਨੂੰ ਕੱਟ ਕਰਨਾ ਹੈ। ਹੁਣ ਇਹ ਗੱਲ ਦੇਖੋ, x ਨੂੰ ਆਪਾਂ ਕੱਟ ਕਰਨਾ ਹੈ, x ਦੇ ਉੱਪਰਲੇ ਪਾਸੇ 1 ਹੈ, ਥੱਲੇ ਵਾਲੇ ਪਾਸੇ 1 ਹੈ, ਮਤਲਬ ਪਹਿਲੀ ਕੰਡੀਸ਼ਨ ਪਾਸ ਹੋ ਗਈ। ਦੂਜੀ ਕੰਡੀਸ਼ਨ ਕੀ ਹੁੰਦੀ ਹੈ? ਦੂਜੀ ਕੰਡੀਸ਼ਨ ਹੁੰਦੀ ਹੈ ਨਿਸ਼ਾਨ ਉਲਟਾ ਹੋਣਾ ਚਾਹੀਦਾ ਹੈ। ਇਹਦੇ ਕੋਲ ਵੀ ਕੀ ਹੈ? ਪਲੱਸ। ਇਹਦੇ ਕੋਲ ਵੀ ਕੀ ਹੈ? ਪਲੱਸ। ਜੇ ਨਿਸ਼ਾਨ ਸੇਮ ਹੈ, ਇੱਕੋ ਜਿਹੇ ਆ, ਤਾਂ ਤੁਸੀਂ ਉਹਨਾਂ ਨੂੰ ਅਲੱਗ ਕਰ ਲਓਗੇ। ਕਿਵੇਂ ਕਰ ਲਓਗੇ? ਚੇਂਜ ਕਰਕੇ। ਚੇਂਜ ਕਰਾਂਗੇ, ਪਲੱਸ ਦਾ ਕੀ ਬਣੇਗਾ? ਇੱਥੇ ਪਲੱਸ ਹੈ ਤਾਂ ਕੀ ਬਣ ਗਿਆ? ਮਾਈਨਸ। ਇੱਥੇ ਮਾਈਨਸ ਹੈ ਤਾਂ ਕੀ ਬਣ ਗਿਆ? ਪਲੱਸ। ਇੱਥੇ ਪਲੱਸ ਹੈ ਤਾਂ ਕੀ ਬਣ ਗਿਆ? ਮਾਈਨਸ। ਜਿਹੜਾ ਨਿਸ਼ਾਨ ਦਿੱਤਾ ਹੋਇਆ ਨਾ, ਉਹਦੇ ਤੋਂ ਉਲਟਾ ਲਿਖ ਦਿਓ, ਠੀਕ ਹੈ। ਹੁਣ ਇਹ ਦੋਵੇਂ ਇੱਕੋ ਜਿਹੇ ਆ, ਇਹਨਾਂ ਦੋਵਾਂ ਤੇ ਮਾਰ ਦਿਓ ਕਾਂਟਾ। ਇਹ ਦੋਵੇਂ ਇੱਕੋ ਜਿਹੇ ਆ, ਇਹਨਾਂ ਤੇ ਮਾਰ ਦਿਓ ਕਾਂਟਾ। ਸੋ ਵਿੱਚੋਂ ਇਹ ਨਿਸ਼ਾਨ ਹੋ ਗਏ ਖਤਮ, ਠੀਕ ਹੈ। ਸੋ ਬਚਿਆ ਕੀ ਆਪਣੇ ਕੋਲ? ਆਪਣੇ ਕੋਲ ਬਚ ਗਿਆ ਪਹਿਲਾਂ ਉੱਪਰ ਵਾਲਾ ਨੰਬਰ। ਉੱਪਰ ਕਿੰਨਾ ਆ ਗਿਆ? 1y, ਫਿਰ ਪਲੱਸ ਦਾ ਨਿਸ਼ਾਨ, ਉਸ ਤੋਂ ਬਾਅਦ ਕਿੰਨਾ ਆ ਗਿਆ? 1y।
ਇੱਧਰ ਕਿੰਨਾ ਆ ਗਿਆ? ਇੱਧਰ ਆ ਗਿਆ 180 ਤੇ ਮਾਈਨਸ ਦੇ ਵਿੱਚ ਕੀ ਆ ਗਿਆ? 18 ਆ ਗਿਆ। 180 ਵਿੱਚੋਂ ਮਾਈਨਸ ਕੀ ਕਰ ਦੋ? 18। ਸੋ 1y ਤੇ 1y ਕਿੰਨਾ ਹੋ ਗਿਆ? 2y। 2y ਬਰਾਬਰ ਕਿੰਨਾ ਆ ਗਿਆ? 162। 180 ਵਿੱਚੋਂ 18 ਗਏ, ਕਿੰਨਾ ਬਚ ਗਿਆ? 162। ਸੋ ਆਪਣੇ ਕੋਲ y ਦਾ ਮੁੱਲ ਕਿੰਨਾ ਆ ਗਿਆ? Y ਦਾ ਮੁੱਲ ਆ ਗਿਆ 162 ਬਟੇ 2। ਸੋ y ਦੀ ਵੈਲਿਊ ਕਿੰਨੀ ਆ ਗਈ? 81 ਆ ਗਈ। ਸਮਝ ਆ ਗਈ? Y ਦੀ ਵੈਲਿਊ ਕਿੰਨੀ ਆ ਗਈ? 81 ਆ ਗਈ। ਜੇਕਰ ਇਹ ਗੱਲ ਕਲੀਅਰ ਹੋ ਗਈ ਤਾਂ ਪਲੀਜ਼ ਜਲਦੀ ਦੱਸੋ। Y ਕਿੰਨਾ ਆ ਗਿਆ? Y ਆ ਗਿਆ 81। ਠੀਕ ਹੈ। ਸੋ ਹੁਣ ਆਪਾਂ x ਪਤਾ ਕਰਨਾ ਹੈ। ਸੋ ਕਿਸੇ ਇੱਕ ਸਮੀਕਰਨ 'ਚ ਵੈਲਿਊ ਭਰ ਦਿਓ। ਸੋ ਆਪਾਂ ਪਹਿਲੇ ਸਮੀਕਰਨ 'ਚ ਵੈਲਿਊ ਭਰ ਦਿੰਨੇ ਆ। ਪਹਿਲਾ ਸਮੀਕਰਨ ਕੀ ਹੈ? X y ਬਰਾਬਰ 180। ਪਹਿਲਾ ਸਮੀਕਰਨ ਕੀ ਹੈ? X y ਕਾਦੇ ਬਰਾਬਰ ਹੈ? 180 ਦੇ। ਸੋ y ਦੀ ਵੈਲਿਊ ਕਿੰਨੀ ਹੈ? Y ਦੀ ਵੈਲਿਊ ਆਪਾਂ ਪਤਾ ਕੀਤੀ ਹੈ 81 ਬਰਾਬਰ ਕਿੰਨਾ ਆ ਗਿਆ? 180। ਸੋ ਪਲੱਸ ਵਾਲਾ 81 ਰਾਈਟ ਸਾਈਡ ਜਾ ਕੇ ਹੋ ਗਿਆ ਮਾਈਨਸ। ਸੋ x ਕਿੰਨਾ ਆ ਗਿਆ? 180 ਮਾਈਨਸ 81। ਸੋ x ਆ ਗਿਆ 99 ਡਿਗਰੀ। ਠੀਕ ਹੈ, ਮਤਲਬ ਵੱਡਾ ਕੋਣ ਕਿੰਨਾ ਆ ਗਿਆ? 99 ਤੇ ਛੋਟਾ ਕੋਣ ਕਿੰਨਾ ਆ ਗਿਆ? 81 ਆ ਗਿਆ। ਸਮਝ ਆ ਗਈ? ਹਾਂਜੀ, ਕੋਈ ਸਰਕਾਰੀ ਸਕੂਲ ਦਾ ਬੱਚਾ ਹੈਗਾ? ਵੈਸੇ ਅੱਜ ਮੈਨੂੰ ਫੋਨ ਆਇਆ ਸੀ ਤਪੇ ਤੋਂ। ਜਿਹੜੇ ਸਟੂਡੈਂਟ ਨੇ ਫੋਨ ਕੀਤਾ ਸੀ ਉਹ ਕਲਾਸ ਅਟੈਂਡ ਕਰ ਰਹੇ ਆ ਜਾਂ ਨਹੀਂ ਕਰ ਰਹੇ? ਜਿਹੜੇ ਸਟੂਡੈਂਟ ਨੇ ਮੈਨੂੰ ਫੋਨ ਕੀਤਾ ਸੀ ਤਪੇ ਤੋਂ, ਉਹ ਕਲਾਸ ਅਟੈਂਡ ਕਰ ਰਹੇ ਆ? ਚਲੋ, ਇੰਨਾ ਪਤਾ ਲੱਗ ਗਿਆ। ਠੀਕ ਹੈ। ਸੋ ਹੁਣ ਆਪਾਂ ਕੀ ਜਿਹੜੇ ਅਗਲੇ ਕੁਐਸਚਨ ਉਹ ਕੱਲ ਨੂੰ ਕਰਾਂਗੇ। ਮੈਂ ਘੱਟ ਕਿਉਂ ਕਰਵਾ ਰਿਹਾ ਪਿਛਲੇ 2 ਦਿਨਾਂ ਤੋਂ? ਕਿਉਂਕਿ ਐਕਚੁਅਲੀ ਬੱਚਿਆਂ ਤੱਕ ਵੀਡੀਓ ਦੇ ਇੱਕ ਵਾਰ ਪਹੁੰਚਣ ਦਿਓ, ਬੱਚਿਆਂ ਨੂੰ ਕਲਾਸ ਨਾਲ ਜੁੜਨ ਦਿਓ, ਉਸ ਤੋਂ ਬਾਅਦ ਆਪਾਂ ਜ਼ਿਆਦਾ ਦੇਰ ਕਲਾਸ ਲਗਾ ਲਿਆ ਕਰਾਂਗੇ। ਠੀਕ ਹੈ। ਇੱਕ ਵਾਰ ਤੁਸੀਂ ਜਿਹੜੇ ਟੀਪੀ ਤੇ ਜਾਂਦੇ ਹੋ ਤਾਂ ਪਲੀਜ਼ ਬੱਚਿਆਂ ਨੂੰ ਜ਼ਰੂਰ ਦੱਸ ਦਿਆ ਕਰੋ ਕਲਾਸ ਦੇ ਬਾਰੇ। ਫ੍ਰੀ ਆਫ ਕਾਸਟ ਕਲਾਸ ਚੱਲ ਰਹੀ ਆ। ਠੀਕ ਹੈ, ਤੁਹਾਡੇ ਟਿਊਸ਼ਨ ਦੇ ਪੈਸੇ ਹੀ ਬਚਣਗੇ। ਸੋ ਜੇਕਰ ਤੁਸੀਂ ਫ੍ਰੀ ਚ ਕਲਾਸਾਂ ਦੇਖ ਲਓਗੇ, ਪੂਰੀ ਡਿਟੇਲ ਦੇ ਵਿੱਚ ਕਰਵਾਇਆ ਜਾਊਗਾ। ਇੱਕ ਕੁਐਸਚਨ ਦੇ 7-7 8 ਮਿੰਟ ਵੀ ਲੱਗਦੇ ਆ, ਜ਼ਿਆਦਾ ਹੀ ਭਾਵੇਂ ਲੱਗ ਜਾਣ। ਠੀਕ ਹੈ। ਸੋ ਪਲੀਜ਼ ਬੱਚਿਆਂ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਹੜੇ ਟੀਪੀ ਵਾਲੇ ਸਟੂਡੈਂਟ ਹੈ ਨਾ, ਉਹ ਪਲੀਜ਼ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਬੱਚਿਆਂ ਨੂੰ ਦੱਸ ਦਿਆ ਕਰੋ ਉਹਨਾਂ ਨੂੰ। ਓਕੇ, ਸੋ ਓਕੇ ਬਾਏ। ਅਗਲੇ ਦੋ ਕੁਐਸਚਨ ਕੱਲ ਨੂੰ ਕਰਾਂਗੇ, ਉਸ ਤੋਂ ਅਗਲੇ ਦੋ ਕੁਐਸਚਨ ਪਰਸੋਂ ਕਰਾਂਗੇ। ਠੀਕ ਹੈ। ਇਹ ਐਕਸਰਸਾਈਜ਼ ਥੋੜੀ ਜਿਹੀ ਸਮਝਾਉਣ ਵਾਲੀ ਹੈ ਡਿਟੇਲ ਦੇ ਵਿੱਚ, ਇਸ ਲਈ ਆਪਾਂ ਆਰਾਮ ਨਾਲ ਚੱਲਾਂਗੇ ਇੱਥੇ। Okay, so okay, bye, thank you very much.